ਮੈਨੂੰ ਅੱਜ ਪਤਾ ਲੱਗਿਆ ਹੈ ਕਿ ਗੁਰਪ੍ਰੀਤ ਸਿੰਘ ਸੇਖੋਂ, ਜੋ ਫਿਰੋਜ਼ਪੁਰ ਏਰੀਏ ਤੋਂ, ਜੋ ਆਪਦੀ ਪੁਰਾਣੀ ਜ਼ਿੰਦਗੀ ਛੱਡ ਕੇ ਬਦਲ ਗਈ ਜ਼ਿੰਦਗੀ ਉਸ ਇਨਸਾਨ ਦੀ, ਤਾਂ ਉਹ ਆਪਦੇ ਉੱਥੇ ਇਲੈਕਸ਼ਨ ਕੰਟੈਸਟ ਉਹਦੀ ਫੈਮਿਲੀ ਕਰ ਰਹੀ ਹੈ। ਤਾਂ ਹੁਣ ਮੈਨੂੰ ਪਤਾ ਲੱਗਿਆ ਕਿ ਉਸ ਨੂੰ ਕਿਸੇ ਝੂਠੇ ਪਰਚੇ 'ਚ ਫਸਾ ਦਿੱਤਾ ਗਿਆ ਹੈ। ਬੜੀ ਇੱਕ ਨਿੰਦਣਯੋਗ ਗੱਲ ਹੈ ਕਿ ਇੱਕ ਆਦਮੀ ਆਪਦੀ ਪੁਰਾਣੀ ਜ਼ਿੰਦਗੀ ਛੱਡ ਕੇ ਨਵੀਂ ਜ਼ਿੰਦਗੀ ਜਿਉਣੀ ਚਾਹੁੰਦਾ ਹੈ, ਪਰ ਪੰਜਾਬ ਦੇ ਵਿੱਚ ਪਤਾ ਨਹੀਂ ਕੀ ਅੱਗ ਲੱਗੀ ਹੈ। ਕੋਈ ਆਦਮੀ ਆਪਦਾ ਰਸਤਾ ਪੁਰਾਣਾ ਛੱਡ ਕੇ ਨਵਾਂ ਅਖਤਿਆਰ ਕਰਦਾ ਹੈ ਤੇ ਅਸੀਂ ਉਸ ਨੂੰ ਅੱਗੋਂ ਸਹੀ ਰਸਤੇ ਨਹੀਂ ਦੇਣਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਤੂੰ ਫੇਰ ਉਸੇ ਦਲਦਲ ਚਲਾ ਜਾ। ਤਾਂ ਬੜਾ ਮੈਨੂੰ ਮਾੜਾ ਲੱਗਿਆ, ਚਾਹੇ ਉਹਨੂੰ ਮੈਂ ਅੱਜ ਤੱਕ ਮਿਲਿਆ ਨਹੀਂ, ਮੈਂ ਇਹਨੂੰ ਜਾਣਦਾ ਵੀ ਨਹੀਂ, ਪਰ ਮੈਨੂੰ ਬੜਾ ਬੁਰਾ ਲੱਗਿਆ ਕਿ ਇੱਕ ਸਿੱਖ ਨੌਜਵਾਨ, ਪੰਜਾਬ ਦੀ ਗੱਲ ਕਰਨ ਵਾਲਾ, ਦੁਬਾਰਾ ਪੰਜਾਬ ਦੀ ਧਰਤੀ ਦੀ ਗੱਲ ਕਰਨ ਵਾਲਾ ਕੋਈ ਨੌਜਵਾਨ ਧਰਤੀ ਪੰਜਾਬ ਤੇ ਖਲੋਤਾ ਆ। ਸੋ ਬੜੀ ਨਿੰਦਣਯੋਗ ਗੱਲ ਹੈ ਇਹ ਬੜੀ। ਇੱਕ ਮੈਂ ਹੋਰ ਵੀ ਗੱਲ ਕਹੂੰਗਾ, ਇਹ ਬਿਲਕੁਲ ਭਾਈ ਅੰਮ੍ਰਿਤਪਾਲ ਦੇ ਨਾਲ ਗੱਲ ਜੁੜ ਰਹੀ ਹੈ। ਵਿਦਆਊਟ ਰੀਜ਼ਨ ਆਪਾਂ Dibrugarh ਜੇਲ੍ਹ 3 ਸਾਲ, ਵਿਦਆਊਟ ਰੀਜ਼ਨ ਗੁਰਪ੍ਰੀਤ ਸੇਖੋਂ ਜਿਹੜਾ ਦੁਬਾਰਾ ਆਪਦੀ ਜ਼ਿੰਦਗੀ ਬੜੀ ਸੋਹਣੀ ਲਿਆਉਣੀ ਚਾਹੁੰਦਾ ਹੈ, ਉਹਨੂੰ ਫੇਰ ਆਪਾਂ ਉਸੇ ਦਲਦਲ ਚ ਲਿਜਾ ਰਹੇ ਹਾਂ। ਮੈਂ ਇਹਦੀ ਨਿੰਦਿਆ ਕਰਦਾ, ਬਹੁਤ ਮਾੜੀ ਗੱਲ ਹੈ। ਪੰਜਾਬ ਦੇ ਯੂਥ ਨੂੰ ਇਸ ਦੇ ਨਾਲ ਖੜਨਾ ਚਾਹੀਦਾ ਹੈ।
ਵੱਡੀ ਖਬਰ ਹੈ ਕਿ ਗੁਰਪ੍ਰੀਤ ਸਿੰਘ ਸੇਖੋਂ ਦੀ ਗ੍ਰਿਫਤਾਰੀ ਹੋਈ ਹੈ। ਇਹ ਗ੍ਰਿਫਤਾਰੀ ਸਵੱਤ 51 ਦੇ ਕੇਸ ਵਿੱਚ ਕੀਤੀ ਗਈ ਹੈ। ਕੁਝ ਗੱਲਾਂ ਇਸ ਬਾਬਤ ਵੀ ਕਰਾਂਗੇ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਚੱਲ ਰਹੀਆਂ ਨੇ। ਜਦੋਂ ਸੱਤਾ ਦੇ ਵਿੱਚ ਅਜਿਹੇ ਫਿਕਰ ਬਲ ਰਹੇ ਹੋਣ ਕਿ ਸਾਡੇ ਖਿਲਾਫ ਇੱਕ ਵੱਡੀ ਮੂਵਮੈਂਟ ਹੈ, ਇਸ ਮੂਵਮੈਂਟ ਨੂੰ ਲੋਕਾਂ ਦੀਆਂ ਗ੍ਰਿਫਤਾਰੀਆਂ ਦੇ ਨਾਲ, ਇੱਕ ਦਹਿਸ਼ਤ ਦੇ ਨਾਲ, ਇੱਕ ਡਰ ਵਰਗਾ ਮਾਹੌਲ ਪੈਦਾ ਕਰਕੇ ਇਹ ਚੋਣਾਂ ਕਿਵੇਂ ਜਿੱਤਣੀਆਂ ਨੇ। ਸੱਤਾ ਵਿੱਚ ਰਹਿਣ ਵਾਲਿਆਂ ਦੇ ਅੰਦਰ ਇਹ ਜਿਹੇ ਫਿਕਰ ਹੁੰਦੇ ਆ ਕਿ ਉਹ ਹਾਰ ਰਹੇ ਆ। ਜਦੋਂ ਹਾਰ ਦੇ ਫਿਕਰ ਬੰਦੇ ਦੇ ਅੰਦਰ ਬਲ ਰਹੇ ਹੋਣ ਤਾਂ ਸੁਭਾਵਿਕ ਹੈ ਕਿ ਅਜਿਹੀਆਂ ਗ੍ਰਿਫਤਾਰੀਆਂ ਹੁੰਦੀਆਂ ਨੇ। ਬਹੁਤ ਸਾਰੇ ਲੋਕ ਜਾਣਦੇ ਵੀ ਆ, ਬਹੁਤ ਸਾਰੇ ਲੋਕ ਅਜਿਹੀਆਂ ਗੱਲਾਂ ਤੋਂ ਸੱਖਣੇ ਵੀ ਆ ਕਿ ਗੁਰਪ੍ਰੀਤ ਸਿੰਘ ਸੇਖੋਂ ਹੈ ਕੌਣ ਹੈ, ਗੁਰਪ੍ਰੀਤ ਸੇਖੋਂ ਦੀ ਗ੍ਰਿਫਤਾਰੀ ਕਿਉਂ ਹੋਈ ਹੈ। ਇੱਥੇ ਦੱਸ ਦਈਏ ਕਿ ਗੁਰਪ੍ਰੀਤ ਸੇਖੋਂ ਦੀ ਗ੍ਰਿਫਤਾਰੀ ਇਸ ਕਰਕੇ ਹੋਈ ਹੈ ਕਿ ਫਿਰੋਜ਼ਪੁਰ ਦੇ ਵਿੱਚ ਗੁਰਪ੍ਰੀਤ ਸਿੰਘ ਸੇਖੋਂ ਦੀ ਪਤਨੀ ਜਿਹੜੀ ਹੈ, ਉਹ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੀ ਹੈ। ਚੋਣਾਂ ਤੋਂ ਬਿਲਕੁਲ 2 ਦਿਨ ਪਹਿਲਾਂ ਅਜੇ ਹੋਰ ਵੀ ਬਹੁਤ ਸਾਰੀਆਂ ਗ੍ਰਿਫਤਾਰੀਆਂ ਹੋਣ ਦੀ ਸੰਭਾਵਨਾ ਜਿਹੜੀ ਹੈ, ਉਹ ਪ੍ਰਗਟਾਈ ਜਾ ਸਕਦੀ ਹੈ। ਜਿਸ ਤਰ੍ਹਾਂ ਗੁਰਪ੍ਰੀਤ ਸਿੰਘ ਸੇਖੋਂ ਦੀ ਗ੍ਰਿਫਤਾਰੀ ਹੋਈ ਹੈ, 2016 ਦੇ ਵਿੱਚ ਨਾਭਾ ਜੇਲ੍ਹ ਬ੍ਰੇਕ ਕਾਂਡ ਹੋਇਆ ਸੀ, ਜਿਸ ਦੇ ਵਿੱਚ ਗੁਰਪ੍ਰੀਤ ਸਿੰਘ ਸੇਖੋਂ ਜਿਹੜਾ ਸੀ, ਉਹ ਨਾਮ ਚਮਕਿਆ। ਖੈਰ, ਗੈਂਗਸਟਰਾਂ ਦੇ ਨਾਮ ਬੁਰੇ ਹੁੰਦੇ ਆ, ਪਰ ਅਕਸਰ ਸਰਕਾਰਾਂ ਵੱਲੋਂ ਅਜਿਹੇ ਰਾਗ, ਪੁਲਿਸ ਵਿਭਾਗ ਵੱਲੋਂ ਅਜਿਹੇ ਰਾਗ ਅਲਾਪੇ ਜਾਂਦੇ ਆ ਕਿ ਜੇ ਗੈਂਗਸਟਰਵਾਦ ਖਤਮ ਕਰਨਾ ਹੈ ਤਾਂ ਬਹੁਤ ਸਾਰੇ ਲੋਕਾਂ ਨੂੰ ਸੂਝ-ਬੂਝ ਦੇ ਨਾਲ, ਸਮਝ ਦੇ ਨਾਲ ਉਹਨਾਂ ਨੂੰ ਮੁੱਖ ਧਾਰਾ ਦੇ ਵਿੱਚ ਆਉਣਾ ਚਾਹੀਦਾ, ਜਿਵੇਂ ਆਮ ਲੋਕ ਜਿਹੜੇ ਜੀਵਨ ਬਤੀਤ ਕਰਦੇ ਆ। ਖੈਰ, ਇੱਥੇ ਜਿਹੜੇ ਗੈਂਗਸਟਰ ਦੇ ਉਸ ਸਿਸਟਮ ਨੂੰ ਛੱਡ ਕੇ ਇੱਕ ਆਮ ਜੀਵਨ ਬਤੀਤ ਕਰਨਾ ਚਾਹੁੰਦੇ ਆ, ਤਾਂ ਆਖਰ ਫਿਰ ਸੱਤਾ ਵਿੱਚ ਰਹਿਣ ਵਾਲੇ ਲੋਕ, ਸਿਆਸਤਦਾਨ ਤੇ ਪੁਲਿਸ ਇਹ ਆਮ ਬੰਦੇ ਨੂੰ ਵੀ ਜੀਵਨ ਕਿੱਥੇ ਜਿਉਣ ਦਿੰਦੇ ਆ। ਖੈਰ, ਗੁਰਪ੍ਰੀਤ ਸਿੰਘ ਸੇਖੋਂ ਉਹ ਸਾਰਾ ਕੁਝ ਭੁਲਾ ਕੇ ਅੱਗੇ ਵਧਣਾ ਚਾਹੁੰਦਾ ਹੈ। ਉਹ ਸਮਾਜ ਸੇਵਾ ਦੇ ਖੇਤਰ ਵਿੱਚ ਬਹੁਤ ਸਾਰੇ ਲੋਕਾਂ ਦੇ ਨਾਲ ਮਿਲਦਾ ਹੈ, ਗਿਲਦਾ ਹੈ ਤੇ ਬਸ ਇੱਕੋ ਟੈਗ ਉਸ ਨੂੰ ਬਾਰ-ਬਾਰ ਤੰਗ ਕਰਦਾ ਹੈ ਕਿ ਨਾਭਾ ਜੇਲ੍ਹ ਬ੍ਰੇਕ ਕਾਂਡ ਦੇ ਵਿੱਚ ਗੈਂਗਸਟਰਾਂ ਦੇ ਨਾਲ ਉਸ ਦੀ ਮਿਲੀ ਭੁਗਤ, ਜਿਸ ਤਰ੍ਹਾਂ ਵਿੱਕੀ ਗੌਡਰ ਉਸ ਸਮੇਂ ਭੱਜਿਆ ਸੀ, ਸੁੱਖਾ ਕਾਹਲਵਾਂ ਦਾ ਕਤਲ, ਇਹ ਤਮਾਮ ਗੱਲਾਂ ਦਾ ਜ਼ਿਕਰ ਜਿਹੜਾ ਗੁਰਪ੍ਰੀਤ ਸਿੰਘ ਸੇਖੋਂ ਦੇ ਆਲੇ ਦੁਆਲੇ ਹੁੰਦਾ ਹੈ। ਹੁਣ ਗੁਰਪ੍ਰੀਤ ਸਿੰਘ ਸੇਖੋਂ ਆਪਣੀ ਪਤਨੀ ਮਨਦੀਪ ਕੌਰ ਨੂੰ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜਾ ਰਿਹਾ ਤੇ ਲੋਕਾਂ ਦੇ ਵਿੱਚ ਉਸ ਦੀ ਹਰਮਨ ਪਿਆਰਤਾ ਹੈ। ਪਿੰਡ ਦੇ ਲੋਕ ਉਸ ਦੀ ਜਿੱਤ ਲਈ ਭੱਜ ਨੱਠ ਕਰ ਰਹੇ ਆ, ਪਰ ਜਦੋਂ ਹੁਣ ਸੱਤਾ ਵਿੱਚ ਰਹਿਣ ਵਾਲੇ ਲੋਕਾਂ ਦੇ ਅੰਦਰ ਅਜਿਹੇ ਫਿਕਰ ਬਲੇ ਕਿ ਗੁਰਪ੍ਰੀਤ ਸਿੰਘ ਸੇਖੋਂ ਦੀ ਪਤਨੀ ਦੀ ਵੱਡੀ ਜਿੱਤ ਹੋ ਸਕਦੀ ਹੈ, ਸੱਤਾ ਵਿੱਚ ਰਹਿਣ ਵਾਲੇ ਲੋਕਾਂ ਨੂੰ ਹਾਰ ਮਿਲ ਸਕਦੀ ਹੈ, ਇਸ ਕਰਕੇ ਗੁਰਪ੍ਰੀਤ ਸਿੰਘ ਸੇਖੋਂ ਦੀ ਜਿਹੜੀ ਹੈ ਗ੍ਰਿਫਤਾਰੀ ਹੋਈ ਹੈ। ਗੁਰਪ੍ਰੀਤ ਸਿੰਘ ਸੇਖੋਂ ਬੇਸ਼ੱਕ ਬਹੁਤ ਸਾਰੀਆਂ ਗੱਲਾਂ ਦੇ ਖੁਲਾਸੇ ਵੱਖ-ਵੱਖ ਇੰਟਰਵਿਊਆਂ ਦੇ ਵਿੱਚ ਦਿੰਦਾ ਹੈ, ਪਰ ਉਹ ਕਹਿੰਦਾ ਹੈ ਕਿ ਅੱਜ ਵੀ ਉਸ ਦੇ ਅੱਗੇ ਗੈਂਗਸਟਰ ਲਗਾ ਕੇ ਉਸ ਦਾ ਟੈਗ, ਉਸ ਦਾ ਅਕਸ, ਉਸ ਦੀ ਸ਼ਖਸੀਅਤ ਜਿਹੜੀ ਹੈ ਉਹ ਖਰਾਬ ਕੀਤੀ ਜਾ ਰਹੀ ਹੈ। ਉਹ ਜਿਉਣਾ ਚਾਹੁੰਦਾ ਹੈ, ਉਹ ਅਗਾਂਹਵਧੂ ਹੋਣਾ ਚਾਹੁੰਦਾ ਹੈ, ਪਰ ਸੱਤਾ ਦੇ ਲੋਕ ਜਿਹੜੇ ਆ ਉਸ ਨੂੰ ਗੈਂਗਸਟਰਿਜ਼ਮ ਦੇ ਨਾਲ ਜੋੜ ਕੇ ਉਸ ਨੂੰ ਫੇਰ ਬੈਕਫੁੱਟ ਤੇ ਧੱਕਣਾ ਚਾਹੁੰਦੇ ਆ। ਪਰ ਉਸ ਦੀ ਹਰਮਨ ਪਿਆਰਤਾ ਹੀ ਉਸ ਦੀ ਜਿੱਤ ਨੂੰ ਦਰਸਾ ਰਹੀ ਹੈ। ਇਸੇ ਕਰਕੇ ਕੁਝ ਅਜਿਹੀਆਂ ਗੱਲਾਂ ਜਦੋਂ ਪੁਲਿਸ ਦੇ ਹੱਥ ਕੁਝ ਨਾ ਲੱਗੇ ਤਾਂ ਫਿਰ ਅਜਿਹੇ ਕੇਸ ਜਿਹੜੇ ਆ ਉਹ ਆਲੇ ਦੁਆਲੇ ਘੁਮਾ ਦਿੱਤੇ ਜਾਂਦੇ ਆ, ਜਿਸ ਕਰਕੇ ਗੁਰਪ੍ਰੀਤ ਸਿੰਘ ਸੇਖੋਂ ਦੀ ਇਹ ਜਿਹੜੀ ਗ੍ਰਿਫਤਾਰੀ ਹੈ ਉਹ ਹੋਈ ਹੈ। ਜ਼ਿਲ੍ਹਾ ਪਰਿਸ਼ਦ ਚੋਣਾਂ ਦੇ ਵਿੱਚ ਵੀ ਵੱਡੇ ਖੜਾਕ ਹੋਣ ਦੀ ਸੰਭਾਵਨਾ ਹੈ, ਕਿਉਂਕਿ 2 ਤੇ 3 ਦਸੰਬਰ ਦੇ ਆਲੇ ਦੁਆਲੇ ਜਦੋਂ ਕਾਗਜ਼ ਭਰਨ ਦੀ ਆਖਰੀ ਮਿਤੀ ਸੀ, ਉਸ ਸਮੇਂ ਵੀ ਕਾਗਜ਼ ਖੋਹਣ ਦੀਆਂ, ਫਾਈਲਾਂ ਖੋਹਣ ਦੀਆਂ ਬਹੁਤ ਸਾਰੀਆਂ ਖਬਰਾਂ ਆਈਆਂ, ਬਹੁਤ ਸਾਰੀਆਂ ਆਡੀਓਸ ਆਈਆਂ, ਜਿਸ ਕਰਕੇ ਇਹ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਜਿਵੇਂ ਨਗਰ ਨਿਗਮ ਚੋਣਾਂ ਦੇ ਵਿੱਚ ਜੋ ਕੁਝ ਹੋਇਆ, ਜੋ ਕੁਝ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ ਜਿੱਤਣ ਨੂੰ ਲੈ ਕੇ ਬਹੁਤ ਸਾਰੀਆਂ ਥਾਵਾਂ ਤੇ ਜੇ ਕਾਗਜ਼ ਭਰੇ ਭਰੇ ਵੀ ਗਏ ਤਾਂ ਉੱਥੇ ਸਕਰੂਟਨੀ ਦੇ ਤਹਿਤ ਰੱਦ ਕਰ ਦਿੱਤੇ ਗਏ। ਇਲੈਕਸ਼ਨ ਕਮਿਸ਼ਨ ਤੇ ਵੱਡੇ ਸਵਾਲ ਖੜ੍ਹੇ ਹੋ ਰਹੇ ਆ। ਵੋਟ ਚੋਰੀ ਨੂੰ ਲੈ ਕੇ ਵੱਡੀ ਚਰਚਾ ਸਿਆਸਤ ਦੇ ਵਿੱਚ, ਦੇਸ਼ ਦੀ ਸਿਆਸਤ ਦੇ ਵਿੱਚ ਵੀ ਬਣੀ ਹੋਈ ਹੈ ਕਿ ਹੁਣ ਸਿਆਸਤਦਾਨ ਵੋਟਾਂ ਕਿਵੇਂ ਚੋਰੀਆਂ ਕਰਨੀਆਂ ਨੇ, ਵੋਟਾਂ ਕਿਵੇਂ ਹਾਸਲ ਕਰਨੀਆਂ ਨੇ, ਵੋਟਾਂ ਲਈ ਆਖਰ ਕਿਸ ਹੱਦ ਤੱਕ ਜਾਣਾ ਹੈ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜੀ ਹੈ ਸੱਤਾ ਦੇ ਵਿੱਚ ਫਿਕਰ ਬਲਦੇ ਜਿਹੜੇ ਆ ਦਿਖਾਈ ਦੇ ਰਹੇ ਆ। ਸੁਭਾਵਿਕ ਹੈ ਕਿ 14 ਦਸੰਬਰ ਨੂੰ ਵੱਡੇ ਖੜਾਕ ਖਿੱਚ ਧੂਹ ਵੋਟਾਂ ਪਵਾਉਣ ਲਈ ਕਿਸ ਤਰ੍ਹਾਂ ਦੀ ਜਦੋਜਹਿਦ ਸੱਤਾ ਵਿੱਚ ਰਹਿਣ ਵਾਲੇ ਲੋਕ ਕਰਦੇ ਆ। ਪਰ ਜਿੱਥੇ ਅਸੀਂ ਗੁਰਪ੍ਰੀਤ ਸਿੰਘ ਸੇਖੋਂ ਦਾ ਗ੍ਰਿਫਤਾਰੀ ਦਾ ਜ਼ਿਕਰ ਕਰ ਰਹੇ ਹਾਂ, ਉਹ ਇਸੇ ਕਰਕੇ ਕਰ ਰਹੇ ਹਾਂ ਕਿ ਜੇ ਕੁਝ ਲੋਕ ਅਜਿਹੇ ਮਾੜੇ ਸਿਸਟਮ ਨੂੰ ਛੱਡ ਕੇ ਅੱਗੇ ਵਧਣਾ ਚਾਹੁੰਦੇ ਆ ਤਾਂ ਫਿਰ ਅਜਿਹੀਆਂ ਗ੍ਰਿਫਤਾਰੀਆਂ ਕਰਕੇ ਉਹਨਾਂ ਨੂੰ ਉਸ ਪਾਸੇ ਨਾ ਧੱਕਿਆ ਜਾਵੇ ਜਿਸ ਦੇ ਨਾਲ ਸਿਸਟਮ, ਮਨੁੱਖ ਤੇ ਆਮ ਲੋਕ ਜਿਹੜੇ ਆ ਉਹ ਜੀਵਨ ਜਿਉਣ ਦਾ ਵੱਲ ਭੁੱਲ ਜਾਣ। ਪਰ ਇਹ ਅਜਿਹੀਆਂ ਗੱਲਾਂ ਇਸ ਕਰਕੇ ਕਰਨੀਆਂ ਪੈ ਰਹੀਆਂ ਕਿ ਚੋਣਾਂ ਜਿਹੜੀਆਂ ਨੇ ਉਸ ਮਾਹੌਲ ਦੇ ਵਿੱਚ ਹੋ ਰਹੀਆਂ ਨੇ ਜਦੋਂ ਸੱਤਾ ਵਿੱਚ ਰਹਿਣ ਵਾਲੇ ਲੋਕਾਂ ਨੂੰ ਇਸ ਗੱਲ ਦੇ ਫਿਕਰ ਨਜ਼ਰ ਆ ਰਹੇ ਆ ਕਿ ਉਹ ਹਾਰ ਰਹੇ ਆ ਤੇ ਹਾਰ ਕਾਰਨ ਹੀ ਉਹਨਾਂ ਨੂੰ ਅਜਿਹੀਆਂ ਗ੍ਰਿਫਤਾਰੀਆਂ ਜਿਹੜੀਆਂ ਨੇ ਕਰਨੀਆਂ ਪੈ ਰਹੀਆਂ ਨੇ। ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਵਿੱਚ ਬਹੁਤ ਸਾਰੇ ਸਿਆਸਤਦਾਨਾਂ ਨੂੰ ਜਿਹੜੇ ਆ ਵੱਡੇ ਪੱਧਰ ਤੇ ਪਿੰਡਾਂ ਵਿੱਚ ਜਾ ਕੇ ਇਹ ਦੱਸਣਾ ਪੈ ਰਿਹਾ ਕਿ ਉਹਨਾਂ ਨੇ ਕਿਸ ਤਰ੍ਹਾਂ ਦੀਆਂ ਪ੍ਰਾਪਤੀਆਂ, ਕਿਸ ਤਰ੍ਹਾਂ ਉਹਨਾਂ ਦੀਆਂ ਪਾਰਟੀਆਂ ਦੇ ਰੋਲ, ਕਿਸ ਤਰ੍ਹਾਂ ਦੀ ਭੂਮਿਕਾ। ਪਰ ਪੰਜਾਬ ਦੇ ਵਿੱਚ ਇਸ ਗੱਲ ਨੂੰ ਲੈ ਕੇ ਹਾਹਾਕਾਰ ਮਚੀ ਹੋਈ ਆ ਕਿ ਸੱਤਾ ਧਿਰ ਦੇ ਲੋਕ ਜਿਹੜੇ ਆ ਉਹ ਕਿਸ ਤਰ੍ਹਾਂ ਜਿਹੜੇ ਆ ਉਹ ਸੱਤਾ ਨੂੰ ਪਾਉਣ ਲਈ, ਚੋਣਾਂ ਜਿੱਤਣ ਲਈ ਹਰ ਹਰਬਾ ਵਰਤਦੇ ਨਜ਼ਰ ਆ ਰਹੇ ਆ। ਤੇ ਅਜਿਹੀਆਂ ਗ੍ਰਿਫਤਾਰੀਆਂ ਕਰਕੇ ਜਿਸ ਤਰ੍ਹਾਂ ਦੇ ਭੈ, ਦਹਿਸ਼ਤ ਦਾ ਮਾਹੌਲ, ਪੁਲਿਸ ਦੀ ਵਰਤੋਂ, ਦੁਰਵਰਤੋਂ, ਜਿਹੜਾ ਮਾਹੌਲ ਸਿਰਜਿਆ ਜਾ ਰਿਹਾ, ਉਹ ਕਿਤੇ ਨਾ ਕਿਤੇ ਇੰਨਾ ਘਾਤਕ ਹੈ ਕਿ ਉਸ ਦੇ ਨਾਲ ਜਿਹੜੀ ਮੁਖਾਲਫਤ ਹੈ ਸੱਤਾ ਵਿੱਚ ਰਹਿਣ ਵਾਲੇ ਲੋਕਾਂ ਪ੍ਰਤੀ, ਉਹ ਹੋਰ ਵਧੇਗੀ। ਜੇ ਬਦਲਾਅ ਦੀ ਗੱਲ ਕਰਕੇ ਜਾਂ ਨਵੀਂ ਵਿਵਸਥਾ ਦੀ ਗੱਲ ਕਰਕੇ ਇਹ ਲੋਕ ਅੱਗੇ ਆਏ ਸੀ, ਪਰ ਅੱਜ ਹੀ ਇਹ ਲੋਕ ਸੰਸਥਾ ਤੋਂ ਉਲਟ, ਵਿਵਸਥਾ ਤੋਂ ਉਲਟ, ਪੱਤਰਕਾਰਾਂ ਨੂੰ ਧਮਕੀਆਂ, ਪੱਤਰਕਾਰਾਂ ਨੂੰ ਨੋਟਿਸ ਤੇ ਇਹ ਕਹਿ ਲਓ ਕਿ ਪੂਰਾ ਗਲਬਾ, ਇੱਕ ਦਬਦਬਾ ਬਣਾਉਣ ਦੀ ਜਿਸ ਤਰ੍ਹਾਂ ਦੀ ਦਾਦਾਗਿਰੀ ਸੱਤਾ ਵਿੱਚ ਰਹਿਣ ਵਾਲੇ ਲੋਕ ਕਰਦੇ ਆ, ਉਸੇ ਤਰ੍ਹਾਂ ਦਾ ਇੱਕ ਮਾਹੌਲ ਜਿਹੜਾ ਹੈ ਉਹ ਸਿਰਜਣ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਗੁਰਪ੍ਰੀਤ ਸਿੰਘ ਸੇਖੋਂ ਦੀ ਬੇਸ਼ੱਕ ਗ੍ਰਿਫਤਾਰੀ ਹੋ ਗਈ ਹੋਵੇ, ਪਰ ਉਸ ਦੇ ਵਿੱਚ ਵੀ ਜੇ ਫਿਰੋਜ਼ਪੁਰ ਦੇ ਲੋਕਾਂ ਨੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਵਿੱਚ ਗੁਰਪ੍ਰੀਤ ਸਿੰਘ ਸੇਖੋਂ ਦੀ ਘਰਵਾਲੀ ਨੂੰ, ਉਸ ਦੀ ਪਤਨੀ ਨੂੰ ਵੱਡੇ ਮਾਰਜਨ ਦੇ ਨਾਲ ਜਿਤਾਇਆ, ਤਾਂ ਇਸ ਦੇ ਵਿੱਚ ਸਰਕਾਰ ਦੀ, ਸੱਤਾ ਵਿੱਚ ਰਹਿਣ ਵਾਲੇ ਲੋਕਾਂ ਦੀ ਵੱਡੀ ਹਾਰ ਹੋਏਗੀ ਤੇ ਉਸ ਦੀ ਗ੍ਰਿਫਤਾਰੀ ਕਰਕੇ ਵੀ ਉਸ ਦੀ ਜਿੱਤ ਨੂੰ ਰੋਕਣ ਦੇ ਵਿੱਚ ਇਹ ਸਰਕਾਰ ਸਫਲ ਰਹਿ ਸਕਦੀ ਹੈ।